DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਨਗਰ ਨਿਗਮ ਕਮਿਸ਼ਨਰ ਅਦਿੱਤਿਆ ਜੀ ਦੇ ਵੱਲੋਂ ਅੱਜ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਤਾਂ ਮੇਰੇ ਨਾਲ ਅਦਿੱਤਿਆ ਜੀ ਮੌਜੂਦ ਨੇ, ਗੱਲਬਾਤ ਕਰ ਲੈਣੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਨਮਸਕਾਰ ਜੀ।
ਸਰ, ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਜਿਹੜੀ ਕਿ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜੀ?
ਅੱਜ ਜਿਹੜਾ ਸਾਡਾ ਮੇਨ ਕੁਝ ਮੁੱਦੇ ਸੀਗੇ, ਜਿੱਦਾਂ ਸ਼ਹਿਰ ਦੀ ਸਫਾਈ ਨੂੰ ਲੈ ਕੇ ਸਭ ਤੋਂ ਵੱਡਾ ਸਾਡਾ ਏਜੰਡਾ ਸੀਗਾ। ਉਸ ਤੋਂ ਇਲਾਵਾ ਜਿਹੜੇ ਸ਼ਹਿਰ ਦੇ ਵਿੱਚ ਡਿਵਲਪਮੈਂਟ ਦੇ ਕੰਮ ਚੱਲ ਰਹੇ ਹੈ, ਸੜਕਾਂ ਦੇ, ਪੀਣ ਦੇ ਪਾਣੀ ਦੀ ਲੋਕਾਂ ਨੂੰ ਸਮੱਸਿਆ ਆ ਰਹੀ ਸੀਗੇ, ਕਈ ਜਗ੍ਹਾ ਸੀਵਰ ਓਵਰਫਲੋ ਸੀਗੇ ਜਾਂ ਸਟਰੀਟ ਲਾਈਟ ਦੀ ਪ੍ਰੋਬਲਮ ਸੀਗੀ, ਇਹ ਸਾਰਿਆਂ ਦੇ ਮੁੱਦਿਆਂ ਦੇ ਰਿਗਾਰਡਿੰਗ ਸਾਡੀ ਅਸੀਂ ਪ੍ਰੈਸ ਕਾਨਫਰੰਸ ਸੀਗੀ।
ਕੀ ਕਮੀਆਂ ਕਿੱਥੇ ਦੇਖੀਆਂ ਗਈਆਂ? ਕੋਈ ਕਮੀਆਂ ਆਈਆਂ ਨੇ ਸਾਹਮਣੇ? ਕੀ ਕਮੀਆਂ ਨੇ ਸ਼ਹਿਰ ਦੇ ਵਿੱਚ? ਸਫਾਈ ਨਾ ਹੋ ਪਾਣੀ ਜਾਂ ਸਟਰੀਟ ਲਾਈਟਾਂ ਬੰਦ ਹੋਣੀਆਂ?
ਦੇਖੋ, ਸਭ ਤੋਂ ਪਹਿਲੇ ਮੈਂ ਸ਼ੁਰੂ ਕਰੂ ਸਫਾਈ ਦੇ ਰਿਗਾਰਡਿੰਗ ਤੋਂ। ਇਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਪੂਰੇ ਸ਼ਹਿਰ ਨੂੰ ਸਾਫ਼ ਰੱਖਣ ਲਈ, ਲੇਕਿਨ ਸਾਡੇ ਕੋਲ ਕੇਵਲ ਪੰਜ ਹਜ਼ਾਰ ਲੋਕ ਜਿਹੜੇ ਸਫਾਈ ਸੇਵਕ ਕੰਮ ਕਰਦੇ ਹੈ। ਲੇਕਿਨ ਸ਼ਹਿਰ ਦੀ ਆਬਾਦੀ ਅਗਰ ਮੈਂ ਦੇਖੂੰ, ਜਿੱਦਾਂ ਸ਼ਹਿਰ ਦਾ ਏਰੀਆ ਹੈ ਇੱਕ ਸੌ ਸੱਤਰ ਸਕੁਆਇਰ ਕਿਲੋਮੀਟਰ ਦਾ ਹੈ, ਤੀਹ ਲੱਖ ਦੇ ਨੇੜੇ ਤੇੜੇ ਸਾਡੀ ਫਲੋਟਿੰਗ ਪੋਪੂਲੇਸ਼ਨ ਹੋਣੀ ਹੈ, तो छह सौ ਬੰਦੇ ਕੇ ਉੱਪਰ ਇੱਕ ਸਫਾਈ ਸੇਵਕ ਹੈ, तो ਉਹ ਵੈਸੇ ਹੀ ਪਰ ਕੈਪੀਟਾ ਬੜਾ ਕਮ ਹੈ। तो ਇਸ ਲਈ ਮੇਰੇ ਪੂਰੇ ਸ਼ਹਿਰ ਵਾਸੀਆਂ ਨੂੰ ਮੈंने ਅਪੀਲ ਕੀਤੀ ਹੈ ਕਿ ਤੁਸੀਂ ਸ਼ਹਿਰ ਨੂੰ ਸਾਫ਼ ਰੱਖਣ ਲਈ ਸਾਡਾ ਸਪੋਰਟ ਕਰੋ। ਜੇਕਰ ਤੁਹਾਨੂੰ ਕੋਈ ਪ੍ਰੋਬਲਮ ਆਤੀ ਹੈ, ਡੋਰ ਟੂ ਡੋਰ ਕਲੈਕਸ਼ਨ ਨਹੀਂ ਹੋ ਰਹੀ, ਤੁਹਾਡੇ ਸਵੀਪਿੰਗ ਨਹੀਂ ਹੋ ਰਹੀ, ਤਾਂ ਤੁਸੀਂ ਇਹਦੇ ਬਾਰੇ ਸਾਨੂੰ ਇਨਫੋਰਮ ਕਰੋ, ਅਸੀਂ ਉਹ ਥੋੜ੍ਹਾ ਕੰਮ ਕਰਾ ਕੇ ਦੇਂਗੇ। ਲੇਕਿਨ ਤੁਸੀਂ ਰੋਡ 'ਤੇ ਕੂੜਾ ਨਾ ਸਿੱਟੋ। ਤੁਸੀਂ ਕਿੱਧਰ ਵੀ ਗਏ, ਮੰਦਿਰ ਮੇਂ ਗਏ, ਰਸਤੇ ਮੇਂ ਜਾ ਕੇ ਕਿੱਧਰ ਕੂੜਾ ਸਿੱਟਤਾ। ਸਾਰੇ ਦੁਕਾਨਦਾਰ ਕੀ ਕਰਦੇ ਹੈ ਕਿ ਰਾਤ ਨੂੰ ਸਾਰਾ ਕੂੜਾ ਕਰਕੇ ਰੋਡ 'ਤੇ ਸਿੱਟ ਦੇਤੇ ਹੈ। ਤਾਂ ਇਹ ਲੋਕਾਂ ਨੂੰ ਮੇਰੀ ਅਪੀਲ ਸੀ ਕਿ ਤੁਸੀਂ ਇੱਦਾਂ ਨਾ ਕਰੋ। ਫਿਰ ਅਸੀਂ ਜੇਕਰ ਚਾਲਾਨ ਕਰਾਂਗੇ, ਕੁਝ ਹੋਰ ਕਾਰਵਾਈ ਕਰਾਂਗੇ, ਫਿਰ ਲੋਕਾਂ ਨੂੰ ਇਹਦੇ ਬਾਰੇ ਪ੍ਰੋਬਲਮ ਹੋਣੀ ਹੈ।
ਸਰ, ਇੱਕ ਸਿੱਧਵਾਂ ਕਨਾਲ ਦੇ ਨਾਲ ਨਾਲ ਲਈਅਰ ਵੈਲੀ ਦਾ ਪ੍ਰੋਜੈਕਟ ਹੈ, ਕ- ਬਹੁ ਕਰੋੜੀ ਪ੍ਰੋਜੈਕਟ ਸੀਗਾ ਜੋ ਸ਼ਹਿਰ ਦੇ ਸ਼ਹਿਰ ਦੇ ਸੁੰਦਰੀਕਰਨ ਲਈ ਬਣਾਇਆ ਗਿਆ ਸੀ। ਪਰ ਜੇਕਰ ਹੁਣ ਦੀ ਗੱਲ ਕਰੀਏ ਤਾਂ ਹੁਣ ਦੇ ਹਾਲਾਤ ਤੁਸੀਂ ਜਾ ਕੇ ਦੇਖੋ, ਉੱਥੇ ਹਰ ਇੱਕ ਜਗ੍ਹਾ ਤੇ ਗੰਦਗੀ ਹੈ, ਨਜਾਇਜ਼ ਕਬਜ਼ੇ ਹੋਏ ਪਏ ਹੈ। ਬੀਤੇ ਦਿਨ ਇੱਕ ਐਮਐਲਏ ਨੇ ਉੱਥੇ ਜਾ ਕੇ ਅ, ਸਫਾਈ ਕਰਮੀ ਵੀ ਬੁਲਾਏ ਸੀਗੇ, ਪਰ ਹਾਲਾਤ ਜਿਉਂ ਦੇ ਤਿਉਂ ਹੀ ਬਣੇ ਰਹੇ। ਬਿਲਕੁਲ ਬੁਰਾ ਹਾਲ ਹੈ ਲਈਅਰ ਵੈਲੀ ਦਾ। ਲੋਕਾਂ ਦੇ ਸੈਰ ਕਰਨ ਵਾਸਤੇ ਲਈਅਰ ਵੈਲੀ ਬਣਾਈ ਗਈ ਸੀ, ਪਰ ਹੁਣ ਇੱਕ ਨਸ਼ੇੜੀਆਂ ਦਾ ਅੱਡਾ ਬਣ ਚੁੱਕੇ ਹੋਏ ਨੇ।
ਇਹ ਜਿਹੜੀ ਤੁਸੀਂ ਲੈਜਰ ਵੈਲੀ ਦੀ ਗੱਲ ਕਰ ਰਹੇ ਹੋ, ਮੇਰੇ ਧਿਆਨ 'ਚ ਵੀ ਆਈ ਸੀਗੀ। ਮੈंने ਵਾਪਸ ਆਪਣੇ ਹਿਦਾਇਤ ਕੀਤੀ ਹੈ ਕਿ ਵੀ ਇਹਦਾ ਤੁਸੀਂ ਪੂਰੀ ਸਾਫ਼ ਸਫਾਈ ਕਰਾਓ ਔਰ ਮੈਂ ਤੁਹਾਨੂੰ ਇੰਸ਼ੋਰ ਕਰਤਾ ਹੂੰ ਕਿ ਵਿਦਇਨ ਟੂ ਥ੍ਰੀ ਡੇਜ਼ ਇਹ ਪੂਰੀ ਸਾਫ਼ ਹੋ ਜਾਏਗੀ, ਇਸ ਤਰ੍ਹਾਂ ਕੀ ਪ੍ਰੋਬਲਮ ਨਹੀਂ ਆਏਗੀ।
ਇੱਕ ਸਰ, ਬਾਜ਼ਾਰਾਂ ਦੇ ਵਿੱਚ ਨਜਾਇਜ਼ ਉਸਾਰੀਆਂ, ਅ, ਨਜਾਇਜ਼ ਕਬਜ਼ੇ ਬਹੁਤ ਕੀਤੇ ਹੋਏ ਨੇ। ਚਾਹੇ ਚੌੜੇ ਬਾਜ਼ਾਰ ਦੀ ਗੱਲ ਕਰੀਏ, ਘੁਮਾਰ ਮੰਡੀ ਦੀ ਗੱਲ ਕਰੀਏ, ਦਾਲ ਬਾਜ਼ਾਰ ਦੀ ਗੱਲ, ਬਹੁਤ ਸਾਰੇ ਬਾਜ਼ਾਰ ਨੇ ਜਿਹੜੇ ਬਾਜ਼ਾਰ ਭੀੜ ਭਾੜੇ ਵਾਲੇ ਨੇ, ਤਾਂ ਉੱਥੇ ਨਜਾਇਜ਼ ਕਬਜ਼ੇ ਬਹੁਤ ਕੀਤੇ। ਉਹਨਾਂ ਨੂੰ ਹਟਾਉਣ ਦੇ ਲਈ ਕਾਰਪੋਰੇਸ਼ਨ ਕੀ ਕਰ ਰਿਹਾ?
ਇਹ ਮੈंने ਪ੍ਰੈਸ ਕਾਨਫਰੰਸ ਵਿੱਚ ਦੱਸਿਆ ਸੀਗਾ ਕਿ ਮੈਂ ਤੀਹ ਨਵੰਬਰ ਤੱਕ ਸਾਰਿਆਂ ਨੂੰ ਮੈਨੂੰ ਟਾਈਮ ਦਿੱਤਾ ਹੈ ਕਿ ਬਈ ਤੁਸੀਂ ਆਪਦੇ ਆਪ ਪਿੱਛੇ ਕਰ ਲਓ ਜਿੰਨਾ ਤੁਸੀਂ। ਮੈਂ ਕਿਸੇ ਦਾ ਮਤਲਬ ਜਿਹੜਾ ਆਪਣਾ ਸ਼ੋਪ ਦਾ ਹੋਤਾ, ਜਿਹੜੇ ਵੀ ਲੋਕ ਅਪਰੋਚ ਕਰਦੇ, ਕਿਸੇ ਦਾ ਬਿਜ਼ਨਸ ਮੈਂ ਖਤਮ ਨਹੀਂ ਕਰਨਾ ਚਾਹਤਾ, ਲੇਕਿਨ ਨਾਲ ਨਾਲ ਸਾਡੀ ਅਪੀਲ ਹੈ ਕਿ ਜਿੰਨਾ ਲੋਕ ਉਧਰ ਤੋਂ ਲੰਘਦੇ ਵੜਦੇ ਹੈ, ਉਹਨਾਂ ਨੂੰ ਸਾਰਿਆਂ ਨੂੰ ਪ੍ਰੋਬਲਮ ਆਉਂਦੀ ਹੈ। ਤਾਂ ਤੁਸੀਂ ਇਹ ਲੋਕਾਂ ਨੂੰ ਵੀ ਸਮਝੋ, ਲੋਕਾਂ ਦੀ ਪ੍ਰੋਬਲਮ ਨੂੰ ਵੀ ਸਮਝੋ, ਕਿੰਨੇ ਲੋਕਾਂ ਦਾ ਪ੍ਰੋਬਲਮ ਆਤੀ। ਕਈ ਵਾਰ ਐਂਬੂਲੈਂਸ ਨੂੰ ਜਾਣਾ ਹੁੰਦਾ ਹੈ, ਤੁਸੀਂ ਜਾ ਕੇ ਦੇਖੋ ਘੁਮਾਰ ਮੰਡੀ, ਅਗਰ ਦੁਪਹਿਰ ਦੇ ਤਿੰਨ ਚਾਰ ਵਜੇ ਐਂਬੂਲੈਂਸ ਨਹੀਂ ਨਿਕਲ ਸਕਦੀ।
ਤੋ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਆਪਦੀ ਆਪਦੀ ਦੁਕਾਨ ਪਿੱਛੇ ਕਰ ਲਓ। ਜਿੱਧਰ ਚੌਕਸ 'ਤੇ ਜਿੰਨੀ ਵੀ ਵੈਂਡਿੰਗ, ਇਹ ਸਟਰੀਟ ਵੈਂਡਿੰਗ ਲੱਗੀ ਹੋਈ, ਇਹ ਅਸੀਂ ਸਾਰੇ ਸਾਫ਼ ਕਰਾਂਗੇ ਸਾਰਾ। ਔਰ ਸਾਡੀ ਕੋਸ਼ਿਸ਼ ਹੈ ਕਿ ਤੀਹ ਨਵੰਬਰ ਤੱਕ ਦਾ ਮੈਂਨੇ ਟਾਈਮ ਦਿੱਤਾ ਹੈ, ਉਸ ਤੋਂ ਬਾਅਦ ਅਸੀਂ ਕਾਰਵਾਈ ਵੀ ਕਰਾਂਗੇ ਲੋਕਾਂ ਤੇ।
ਸਰ, ਸ਼ਹਿਰ ਦੇ ਵਿੱਚ ਨਜਾਇਜ਼ ਉਸਾਰੀਆਂ ਬਹੁਤ ਧੜੱਲੇ ਨਾਲ ਹੋ ਰਹੀਆਂ ਨੇ, ਉਹਨਾਂ ਦੇ ਉੱਤੇ ਕੀ ਕਾਰਵਾਈ ਕ- ਕ- ਆਉਣ ਵਾਲੇ ਸਮੇਂ ਦੇ ਵਿੱਚ ਕੀਤੀ ਜਾਵੇਗੀ?
ਇਹ ਜਿਹੜੀ ਸ਼- ਨਾਜਾਇਜ਼ ਉਸਾਰੀ ਦੀ ਤੁਸੀਂ ਗੱਲ ਕਰ ਰਹੇ ਹੋ, ਮੈਂਨੇ ਲੋਕਾਂ ਨੂੰ ਇਹਦੇ ਬਾਰੇ ਅਪੀਲ ਕੀਤੀ ਹੈ ਕਿ ਵੀ ਤੁਸੀਂ ਆਪਦਾ ਨਕਸ਼ਾ ਪਾਸ ਕਰਾਓ, ਚੈਨ ਕੀ ਨੀਂਦ ਸੋ। ਕਿਉਂਕਿ ਕਈ ਵਾਰ ਲੋਕ ਕੀ ਕਰਦੇ ਹੈ, ਕੋਈ ਮਿਡਲ ਮੈਨ ਅਪਰੋਚ ਕਰ ਲੈਤਾ ਹੈ, ਕੋਈ ਸਾਡੇ ਮੁਲਾਜ਼ਮ ਵੀ ਅਪਰੋਚ ਕਰ ਲੈਤੇ ਕਿ ਮੈਂ ਤੁਹਾਡਾ ਇੱਦਾਂ ਪਾਸ ਕਰਾ ਦੂੰਗਾ, ਉੱਦਾਂ ਪਾਸ ਕਰਾ ਦੂੰ। ਜਿਹੜੀ ਬਿਲਡਿੰਗ ਹੈ ਉਹ ਗਲਤ ਹੈ, ਉਹ ਗਲਤ ਰਹੇਗੀ। ਉਹ ਅੱਜ ਵੀ ਗਲਤ ਹੈ, ਅੱਜ ਸੇ ਪੰਜ ਸਾਲ ਬਾਅਦ ਵੀ ਗਲਤ ਹੈ ਔਰ ਦਸ ਸਾਲ ਬਾਅਦ ਵੀ ਗਲਤ ਹੀ ਰਹਿਣੀ ਹੈ, ਕਿਉਂਕਿ ਬਾਇਲਾਜ਼ ਇਹਦੇ ਬਣੇ ਹੋਏ ਹੈ। ਲਾਅ ਦੇ ਅਗੇਂਸਟ ਜਾ ਕੇ ਕੋਈ ਬਿਲਡਿੰਗ ਪਾਸ ਨਹੀਂ ਹੋਗੀ। ਤਾਂ ਮੇਰੀ ਸਾਰਿਆਂ ਤੋਂ ਅਪੀਲ ਹੈ ਕਿ ਤੁਸੀਂ ਆਪਦੇ ਐਜ਼ ਪਰ ਬਾਇਲਾਅ ਥਰੂ ਆਰਕੀਟੈਕਟ ਆਪਦਾ ਆਪਦਾ ਨਕਸ਼ਾ ਪਾਸ ਕਰਾਓ ਔਰ ਆਰਾਮ ਸੇ ਰਹੋ। ਔਰ ਰਹੀ ਗੱਲ ਜਿਹੜੀ ਕਾਰਵਾਈ ਦੀ, ਜਿਹੜੀ ਬਿਨਾਂ ਨਕਸ਼ੇ ਕੀ ਬਿਲਡਿੰਗ ਬਣੀ ਹੈ, ਉਹ ਤਾਂ ਅਸੀਂ ਆਲਰੇਡੀ ਡਿਮੋਲਿਸ਼ ਕਰ ਹੀ ਰਹੇ ਹਾਂ। ਕਾਫੀ ਸਾਰੀ ਡਿਮੋਲੀਸ਼ਨ ਡਰਾਈਵ ਜਿਹੜੀ ਡੇਲੀ ਸਾਡੀ ਚੱਲ ਰਹੀ ਹੈ। ਇਸ ਤੋਂ ਇਲਾਵਾ ਜਿਹੜੀ ਬਿਲਡਿੰਗ ਬਣ ਗਈ, ਕੰਪਾਊਂਡ ਹੋ ਸਕਦੀ ਹੈ, ਉਹ ਤੁਸੀਂ ਕੰਪਾਊਂਡ ਕਰੋ, ਸਾਨੂੰ ਕੰਪਾਊਂਡਿੰਗ ਫੀਸ ਭਰਾਓ, ਜਿਸੇ ਤੁਸੀਂ ਆਰਾਮ ਸੇ ਰਹਿ ਸਕੋ।
ਸਰ, ਜਿੰਨੇ ਵੀ ਨਗਰ ਨਿਗਮ ਦੇ ਜ਼ੋਨ ਆਫਿਸ ਨੇ, ਉਹਨਾਂ ਦੇ ਵਿੱਚ ਏਜੰਟਾਂ ਦਾ ਬੋਲਬਾਲਾ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਲੋਕਾਂ ਦੀਆਂ ਅਕਸਰ ਸ਼ਿਕਾਇਤਾਂ ਆਉਂਦੀਆਂ ਨੇ ਕਿ ਜੇਕਰ ਅਸੀਂ ਡਾਇਰੈਕਟ ਅਫਸਰ ਕੋਲ ਜਾਂਦੇ ਹਾਂ, ਜਾਂ ਤਾਂ ਸਾਨੂੰ ਮਿਲਦੇ ਹੀ ਨਹੀਂ ਜਾਂ ਸਾਡਾ ਕੰਮ ਨਹੀਂ ਹੁੰਦਾ। ਉਹ ਵੀ ਕਹਿੰਦੇ ਨੇ ਕਿ ਜਾ ਕੇ ਉਹਨਾਂ ਨੂੰ ਮਿਲੋ। ਜਦੋਂ ਉਹਨਾਂ ਨੂੰ ਜਾ ਕੇ ਮਿਲਦੇ ਆ ਤਾਂ ਪੈਸੇ ਦੀ ਮੰਗ ਕੀਤੀ ਜਾਂਦੀ ਹੈ। ਨਗਰ ਨਿਗਮ ਦੇ ਜਿੰਨੇ ਵੀ ਜ਼ੋਨ ਆਫਿਸ ਨੇ, ਹਰ ਇੱਕ ਜ਼ੋਨ ਆਫਿਸ ਦੇ ਵਿੱਚ ਹਾਲਾਤ ਇਹੀ ਨੇ ਕਿ ਏਜੰਟ ਜਿਹੜੇ ਉਹ ਬੈਠੇ ਹੋਏ ਨੇ, ਉਹੀ ਕੰਮ ਕਰਾਉਂਦੇ ਨੇ ਲੋਕਾਂ ਦਾ।
ਅ, ਜਿਹੜੀ ਅਗੇਨ ਮੈਂ ਸੇਮ ਗੱਲ ਨੂੰ ਰਿਪੀਟ ਕਰੂੰਗਾ ਕਿ ਮੈਂ ਕੋਈ ਵੀ ਮਿਡਲਮੈਨ, ਕੋਈ ਵੀ ਏਜੰਟ ਤੁਹਾਡਾ ਨਕਸ਼ਾ ਗਲਤ ਪਾਸ ਨਹੀਂ ਕਰਾ ਸਕਦਾ। ਨਕਸ਼ਾ ਜਿਹੜਾ ਪਾਸ ਹੋਣਾ ਹੈ, ਬਿਲਡਿੰਗ ਬਾਇਲਾਅ ਕੇ ਹਿਸਾਬ ਸੇ ਹੀ ਹੋਣਾ ਹੈ। ਜਿਹੜਾ ਸਾਡਾ ਐਕਟ ਬਣਾ ਹੈ, ਉਹਦੇ ਅਕੋਰਡਿੰਗ ਹੀ ਤੁਹਾਡਾ ਨਕਸ਼ਾ ਪਾਸ ਹੋਣਾ ਹੈ। ਜੇਕਰ ਕੋਈ ਅਫਸਰ ਤੁਹਾਨੂੰ ਇਸ ਤਰ੍ਹਾਂ ਕਾ ਮਿਸਡਾਇਰੈਕਟ ਮਿਸਡਾਇਰੈਕਟ ਕਰ ਰਿਹਾ ਹੈ, ਤੁਹਾਨੂੰ ਗਾਈਡ ਕਰ ਰਿਹਾ ਹੈ ਕਿ ਤੁਸੀਂ ਫਲਾਣੇ ਏਜੰਟ ਕੇ ਪਾਸ ਜਾਓ, ਤਾਂ ਤੁਸੀਂ ਮੇਰਾ ਨੰਬਰ ਆਨਲਾਈਨ ਤੁਸੀਂ ਵੈਬਸਾਈਟ ਸੇ ਲੈ ਸਕਦੇ ਹੋ, ਮੇਰੇ ਸਾਡੇ ਆਪਣੇ ਜਿਹੜੇ ਅਫਸਰ ਹੈ ਸਾਰੇ ਦੇ ਨੰਬਰ ਲੈ ਸਕਦੇ ਹੋ। ਤੁਸੀਂ ਮੈਨੂੰ ਆ ਕੇ ਦੱਸੋ ਕਿ ਕਿਹੜਾ ਅਫਸਰ ਇਸ ਤਰ੍ਹਾਂ ਕੀ ਕਾਰਵਾਈ ਕਰ ਰਿਹਾ, ਮੈਂ ਤੁਰੰਤ ਉਹਦੇ ਵਿੱਚ ਕਾਰਵਾਈ ਕਰੂੰਗਾ, ਲੇਕਿਨ ਕਿਸੇ ਏਜੰਟ ਦੇ ਭਰੋਸੇ ਨਾ ਬੈਠੋ ਤੁਸੀਂ।
ਸਰ, ਇਹ ਇਕੱਲਾ ਬਿਲਡਿੰਗ ਬ੍ਰਾਂਚ ਦਾ ਮਸਲਾ ਨਹੀਂ ਹੈ। ਜ਼ੋਨ ਬੀ ਦੇ ਵਿੱਚ ਤੁਸੀਂ ਜਾ ਕੇ ਦੇਖੋ, ਜ਼ੋਨ ਬੀ ਦੇ ਅੰਦਰ ਹੀ ਬਾਹਰ ਕੁਰਸੀਆਂ ਲਾ ਕੇ ਬੈਠੇ ਨੇ। ਮੇਨ ਗੇਟ ਤੇ ਪਾਰਕਿੰਗ ਏਰੀਆ ਦੇ ਵਿੱਚ ਜਿਹੜੇ ਏਜੰਟ ਨੇ ਕੁਰਸੀਆਂ ਲਾ ਕੇ ਬੈਠੇ ਨੇ, ਫਾਰਮ ਵੇਚ ਰਹੇ ਨੇ, ਕੋਈ ਦਸ ਰੁਪਏ ਦਾ, ਕੋਈ ਵੀਹ ਰੁਪਏ ਦਾ, ਕੋਈ ਪੰਜਾਹ ਰੁਪਏ ਦਾ। ਜੇਕਰ ਕੋਈ ਵੀ ਲੋਕ ਅੰਦਰ ਆਉਂਦਾ ਤਾਂ ਬਾਹਰ ਉਹਨਾਂ ਕੋਲ ਆ ਕੇ ਉਹਨਾਂ ਨੂੰ ਫਾਰਮ ਲੈਣਾ ਪੈਂਦਾ, ਫਾਈਲ ਫੋਟੋ ਲੈਣਾ ਪੈਂਦਾ, ਤਾਂ ਹੀ ਜਾ ਕੇ ਉਹਨਾਂ ਦੀ ਫਾਈਲ ਅੰਦਰ ਸਬਮਿਟ ਹੁੰਦੀ, ਉੱਦਾਂ ਨਹੀਂ ਹੁੰਦੀ। ਤਾਂ ਜਦੋਂ ਪਿਛਲੇ ਦਿਨ ਵੀ ਸਰਵੇ ਕੀਤਾ ਸੀ ਤਾਂ ਏਜੰਟ ਜਦੋਂ ਅਸੀਂ ਪਹੁੰਚੇ, ਉੱਥੋਂ ਭੱਜਦੇ ਹੋਏ ਨਜ਼ਰ ਆ ਰਹੇ। ਕਾਰਪੋਰੇਸ਼ਨ ਦੀ ਅੱਖਾਂ ਦੇ ਸਾਹਮਣੇ ਉਹ ਏਜੰਟ ਬੈਠੇ ਨੇ, ਫਿਰ ਵੀ ਕਾਰਪੋਰੇਸ਼ਨ ਵੱਲੋਂ ਕਾਰਵਾਈ ਨਹੀਂ ਹੋ ਰਹੀ।
ਨਹੀਂ, ਦੇਖੋ, ਇਹ ਤਾਂ ਚਲੋ ਤੁਸੀਂ ਮੇਰੇ ਧਿਆਨ 'ਚ ਗੱਲ ਆਈ ਹੈ, ਮੇਰੇ ਧਿਆਨ 'ਚ ਇਸ ਤਰ੍ਹਾਂ ਇਹ ਸੀਗਾ ਨਹੀਂ ਜ਼ੋਨ ਬੀ ਦਾ। ਮੈਂ ਅੱਜ ਤੋਂ ਬਾਅਦ ਹੁਣ ਪਰਸਨਲੀ ਇੰਸ਼ੋਰ ਕਰੂੰਗਾ ਕਿ ਇਸ ਤਰ੍ਹਾਂ ਕੀ ਕੋਈ ਚੀਜ਼ ਨਾ ਹੋ, ਕੋਈ ਏਜੰਟ ਜ਼ੋਨ ਬੀ ਦੇ ਬਾਹਰ ਜਾਂ ਲੈਟਸ ਸੇ ਕਿਸੇ ਵੀ ਜ਼ੋਨ ਦੇ ਬਾਹਰ ਇਸ ਤਰ੍ਹਾਂ ਕੀ ਕੋਈ ਕਾਰਵਾਈ ਹੋਏ।
ਇੱਕ ਏਜੰਟਾਂ ਦੇ ਵੱਲੋਂ ਜਿੰਨੇ ਵੀ ਜ਼ੋਨ ਨੇ, ਉਹਨਾਂ ਦੇ ਬਾਹਰ ਦੁਕਾਨਾਂ ਬਣਾ ਲਈਆਂ ਗਈਆਂ ਨੇ, ਪ੍ਰਾਈਵੇਟ ਸ਼ੋਅ ਬਣਾਏ ਗਏ ਨੇ। ਕਿਹਾ ਜਾਂਦਾ ਕਿ ਟੀ ਐਸ ਵਨ ਲੈਣਾ, ਐਨ ਓ ਸੀ ਲੈਣੀ ਹੈ, ਇੱਥੇ ਸੰਪਰਕ ਕਰੋ। ਕੀ ਇਹ ਜਾਇਜ਼ ਨੇ ਸਾਰੇ ਵੀ ਨਗਰ ਨਿਗਮ ਜਿੰਨੇ ਵੀ ਜ਼ੋਨ ਆਫਿਸ ਉਹਨਾਂ ਦੇ ਬਾਹਰ ਇੱਦਾਂ ਦੀਆਂ ਜਿਹੜੇ ਕਿ ਦੁਕਾਨਾਂ ਨੇ ਉਹ ਬਣ ਸਕਦੇ, ਜਿਹੜੇ ਲੋਕਾਂ ਦੇ ਕੰਮ ਕਰਾਉਣਗੇ ਅੰਦਰ ਜਾ ਕੇ?
ਦੇਖੋ, ਜਿਹੜੇ ਦੁਕਾਨਾਂ ਦੇ ਬਾਹਰ ਪ੍ਰਾਈਵੇਟ ਮਾਲਕੀ ਮੇਂ ਤਾਂ ਲੋਕ ਕੁਝ ਵੀ ਬਣਾ ਸਕਦੇ, ਲੇਕਿਨ ਜਿਹੜਾ ਟੀ ਐਸ ਵਨ ਦਾ ਫਾਰਮ ਹੈ ਜਾਂ ਕੋਈ ਹੋਰ ਮਿਊਨਸੀਪਲ ਸਰਵਿਸ ਲੈਣੀ ਹੈ, ਇਹਦੇ ਲਈ ਅਸੀਂ ਕਿਸੇ ਨੂੰ ਨਹੀਂ ਬਿਠਾਇਆ, ਨਾ ਕਿਸੇ ਨੂੰ ਆਥੋਰਾਈਜ਼ ਕੀਤਾ ਹੈ ਕਿ ਤੁਸੀਂ ਸਾਡੇ ਬਿਹਾਫ 'ਤੇ ਇਸ ਤਰ੍ਹਾਂ ਕੀ ਕੋਈ ਕਾਰਵਾਈ ਕਰਨੀ ਹੈ। ਸਾਡੇ ਕਾਰਪੋਰੇਸ਼ਨ, ਸਾਡੇ ਕੋ- ਚਾਰੋਂ ਜ਼ੋਨ ਮੇਂ ਜ਼ੋਨਲ ਆਫਿਸ ਬਣੇ ਹੋਏ ਹੈ। ਕੋਈ ਵੀ ਬੰਦਾ ਇਸ ਤਰ੍ਹਾਂ ਦਾ ਤੁਹਾਨੂੰ ਮਿਸਗਾਈਡ ਕਰਤਾ ਹੈ, ਤੁਸੀਂ ਆਪਦੇ ਆਪਦੇ ਜ਼ੋਨਲ ਕਮਿਸ਼ਨਰ ਨੂੰ ਜਾ ਕੇ ਦੱਸੋ ਕਿ ਸਾਨੂੰ ਇਹ ਪ੍ਰੋਬਲਮ ਆ ਰਹੀ ਹੈ, ਇਹ ਸਰਵਿਸ ਲੈਣੀ ਹੈ, ਤਾਂ ਉਹ ਤੁਹਾਡਾ ਇਹ ਪ੍ਰੋ- ਮਸਲਾ, ਇਸ ਪ੍ਰੋਬਲਮ ਦਾ ਮਸਲਾ ਹੱਲ ਕਰਨਗੇ, ਲੇਕਿਨ ਅਸੀਂ ਕਿਸੇ ਨੂੰ ਕੋਈ ਆਥੋਰਾਈਜ਼ ਨਹੀਂ ਕੀਤਾ ਇਸ ਤਰੀਕੇ
ਸੇ। ਆਉਣ ਵਾਲੇ ਸਮੇਂ ਤੇ ਇਹਨਾਂ ਏਜੰਟਾਂ ਦੇ ਉੱਤੇ ਸਖਤੀ ਨਾਲ ਕਾਰਵਾਈ ਕੀ- ਨਜ਼ਰ ਆਏਗੀ?
हाँ जी हाँ, ਪੂਰੀ ਸਖਤੀ ਨਜ਼ਰ ਆਏਗੀ। ਮੈਂ ਪਹਿਲੇ ਹੀ ਕਹਿ ਰਹਾ ਹੂੰ ਕਿ ਅਸੀਂ ਕਿਸੇ ਏਜੰਟ ਨੂੰ ਆਥੋਰਾਈਜ਼ ਨਹੀਂ ਕੀਤਾ ਹੈ, ਤਾਂ ਮੇਰੀ ਲੋਕਾਂ ਨੂੰ ਹੀ ਅਪੀਲ ਹੈ ਕਿ ਤੁਸੀਂ ਮਤ ਜਾਓ ਏਜੰਟ ਪਾਸ, ਸਿੱਧੇ ਸਾਡੇ ਦਫ਼ਤਰ ਆਓ, ਜ਼ੋਨਲ ਕਮਿਸ਼ਨਰ ਨੂੰ ਅਪਰੋਚ ਕਰੋ। ਨਹੀਂ ਮਿਲਦੇ ਤੁਸੀਂ ਉਹਨਾਂ ਦੇ ਰਿਟਨ ਮੇਂ ਸਾਨੂੰ ਕੰਪਲੇਨ ਕਰੋ, ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ, ਲੇਕਿਨ ਤੁਸੀਂ ਡਾਇਰੈਕਟ ਮਿਊਨਸੀਪਲ EMPLOYEES ਨੂੰ ਅਪਰੋਚ ਕਰੋ ਰਾਦਰ then ਤੁਸੀਂ ਕਿਸੇ ਏਜੰਟ ਦੇ ਕੋਲ ਜਾਓ।
ਸੋ ਬਿਲਕੁਲ ਇਹ ਸਨ ਨਗਰ ਨਿਗਮ ਕਮਿਸ਼ਨਰ ਅਦਿੱਤਿਆ ਜੀ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਸ਼ਹਿਰ ਦੇ ਵਿੱਚ ਸਫਾਈ ਨੂੰ ਲੈ ਕੇ ਜਾਂ ਫਿਰ ਗੰਦੇ ਪਾਣੀ ਨੂੰ ਲੈ ਕੇ ਜਾਂ ਫਿਰ ਲਾਈਟਸ ਨੂੰ ਲੈ ਕੇ ਜਿਹੜੀ ਵੀ ਪ੍ਰੋਬਲਮ ਆ ਰਹੀਆਂ ਨੇ, ਉਹਨਾਂ ਨੂੰ ਬਹੁਤ ਜਲਦ ਉਹ ਹੱਲ ਕਰ ਦਿੱਤਾ ਜਾਵੇਗਾ ਔਰ ਨਾਲ ਦੀ ਨਾਲ ਜਿਹੜੇ ਜ਼ੋਨ ਆਫਿਸ ਨੇ, ਜਿਨ੍ਹਾਂ ਦੇ ਵਿੱਚ ਏਜੰਟਾਂ ਦਾ ਬੋਲਬਾਲਾ ਹੈ, ਉਹਨਾਂ ਦੇ ਉੱਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਖਤ ਕਾਰਵਾਈ ਹੈ ਉਹ ਕੀਤੀ ਜਾਵੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।